ਆਮ ਆਦਮੀ ਪਾਰਟੀ।
ਯਾਰ ਭਾਈ ਯਾਰ ਭਾਜੀ, ਕੀ ਕਰੀ ਜਾਂਦੇ ਹੋ?
ਸਾਈਡ ਤੋਂ, ਸਾਈਡ ਤੋਂ ਹੋ ਜਾ।
ਭਾਜੀ ਰੁਕ ਜਾਓ ਹਜੇ, ਭਾਜੀ ਰੁਕ ਜਾਓ ਹਜੇ।
ਹੈਲੋ, ਹੈਲੋ। ਅੱਜ ਤਲਵਣ ਦੇ ਵਿੱਚ ਆਮ ਆਦਮੀ ਪਾਰਟੀ ਦਾ ਜੋ ਰੋਡ ਸ਼ੋਅ ਕਾਫਲਾ ਨੂਰਮਹਿਲ ਤੋਂ ਚੱਲ ਕੇ ਪਲੋਆ, ਡੱਲਾ, ਕੋਟ ਬਾਲ ਖਾਂ, ਫਤਿਹਗੜ੍ਹ, ਰਾਮੇਵਾਲ, ਕਮਲਪੁਰ ਤੋਂ ਹੁੰਦਾ ਹੋਇਆ ਤਲਵਣ ਪਹੁੰਚਿਆ।
ਭਾਈ ਕੈਮਰਾ ਥੋੜਾ
ਸੋ ਮੈਂ ਧੰਨਵਾਦ ਕਰਦੇ ਹਾਂ
ਅੱਗੋਂ ਸਾਈਡ ਹੋ ਜਾਓ ਭਾਜੀ, ਭਾਈ ਦੇ
ਬਾਬਾ ਸਤਿੰਦਰ ਸਿੰਘ ਕਾਲੀ ਜੋ ਬਲਾਕ ਪ੍ਰਧਾਨ ਬਾਬਾ ਸਿੰਘ ਜੀ ਔਰ ਤਲਵਣ ਦੇ ਸਾਰੇ ਪਤਵੰਤੇ ਸੱਜਣ ਜੋ ਸਾਡੇ ਲੋਕ ਸਭਾ ਹਲਕਾ ਜਲੰਧਰ ਦੇ ਉਮੀਦਵਾਰ ਪਵਨ ਪਵਨ ਕੁਮਾਰ ਟੀਨੂ ਜੀ ਦਾ ਸਵਾਗਤ ਕਰ ਰਹੇ ਆ।
ਭਾਈ ਭਾਈ ਦੇ ਅੱਗੇ ਜਾਓ, ਸਾਈਡ ਹੋ ਕੇ।
ਸਾਥੀਓ, ਲੋਕ ਸਭਾ ਹਲਕਾ ਜਲੰਧਰ ਆਮ ਪਾਰਟੀ ਦੇ ਉਮੀਦਵਾਰ ਸ਼੍ਰੀ ਪਵਨ ਕੁਮਾਰ ਟੀਨੂ ਜੀ ਜੋ ਅੱਜ ਤਲਵਣ ਬੱਸ ਅੱਡੇ 'ਚ ਪਹੁੰਚੇ ਆ ਔਰ ਤੁਹਾਡਾ ਧੰਨਵਾਦ ਕਰਦੇ ਆ ਤਲਵਣ ਵਾਸੀਆਂ ਦਾ, ਜਿਹੜੇ ਹੁੰਮ ਹੁਮਾ ਕੇ ਸ਼੍ਰੀ ਪਵਨ ਕੁਮਾਰ ਟੀਨੂ ਜੀ ਦਾ ਸਵਾਗਤ ਕਰ ਰਹੇ ਆ। ਸੋ ਇਸੇ ਤਰ੍ਹਾਂ ਆਪਾਂ ਇੱਕ ਜੂਨ ਨੂੰ ਵੋਟਾਂ ਵੀ ਝਾੜੂ ਵਾਲਾ ਬਟਨ ਦਬਾ ਦਬਾ ਕੇ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਉਹਨਾਂ ਦੀ ਝੋਲੀ 'ਚ ਸੀਟ ਜਿੱਤ ਕੇ ਪਾਉਣੀ ਆ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਹੱਥ ਮਜ਼ਬੂਤ ਕਰਨੇ ਆ। ਸਾਥੀਓ, ਯਾਦ ਰੱਖੋ, ਇਹ ਉਹ ਪਾਰਟੀ ਆ, ਇਹ ਆਮ ਲੋਕਾਂ ਦੀ ਪਾਰਟੀ ਆ, ਆਮ ਆਦਮੀ ਪਾਰਟੀ ਆ। ਇਹ ਉਹ ਪਾਰਟੀ ਆ ਜੋ ਦੋ ਸਾਲ ਦੇ ਵਿੱਚ ਤਰਤਾਲੀ ਹਜ਼ਾਰ ਨੌਕਰੀ ਦੇ ਚੁੱਕੀ ਆ। ਇਹਨਾਂ ਯਾਦ ਰੱਖਿਓ, ਅਗਰ ਦੋ ਸਾਲ ਤਰਤਾਲੀ ਹਜ਼ਾਰ ਨੌਕਰੀ ਦੇ ਸਕਦੀ ਆ, ਜੇ ਦੋ ਸਾਲ ਦੇ ਵਿੱਚ ਅੱਠ ਸੌ ਤੋਂ ਵੱਧ ਮੁਹੱਲਾ ਕਲੀਨਿਕ ਬਣਾ ਸਕਦੀ ਆ। ਸੋ ਬਹੁਤ ਵਧੀਆ।
ਭਾਜੀ ਥੋੜਾ ਨਾਲ ਹੋ ਜਾਓ। ਭਾਈ ਨਾਲ ਹੋ ਜਾਓ। ਸਾਹਮਣੇ।
ਭਾਈ ਨਾਲ ਆਂਟੀ, ਅੱਗੇ ਆ ਜਾਓ, ਅੱਗੇ ਆ ਜਾਓ ਸਾਰੇ। ਆਇਓ ਪਿੱਛੇ ਨੂੰ ਭਾਈ, ਨਾਲ ਸੈਂਟਰ ਦੇ ਆ ਭਾਈ। ਭਾਈ, ਪਿੱਛੇ ਆਓ ਯਾਰ। ਓਕੇ, ਦੇਖਿਓ ਭਾਈ ਸਾਹਮਣੇ। ਇਹ
ਉਹ ਝੰਡਾ ਆ ਗਿਆ ਮੂੰਹ ਤੇ, ਝੰਡਾ ਆ ਗਿਆ ਮੂੰਹ ਤੇ।
ਯੈਸ।
ਉਹ ਝੰਡਾ ਉੱਪਰ ਦੇਖੋ ਥੋੜਾ ਜਿਹਾ।
ਆਜੋ, ਜਾਓ ਜਾਓ। ਭਾਈ, ਇੱਧਰ ਟੱਚ ਕਰ ਲਓ। ਆਓ ਭਾਈ, ਸਾਰੇ ਨਾਲ ਆਓ। ਯਾਰ, ਭਾਈ, ਪਿੱਛੇ ਉਹ ਗਰੁੱਪ ਵੱਡਾ ਬਣਨਾ, ਗਰੁੱਪ ਵੱਡਾ ਬਣਨਾ। ਭਾਈ, ਅੱਗੇ ਆ ਜਾਓ, ਨਾਲ ਆ ਜਾਓ। ਭਾਈ, ਖੁੱਲ੍ਹਾ ਮਾੜਾ। ਓਕੇ ਭਾਈ, ਦੇਖਿਓ ਸਾਹਮਣੇ। ਵਧੀਆ, ਯੈਸ।
Okay report.
Okay.
ਤੇਰੇ ਨਾਲ ਤੂੰ ਜਿੱਧਰ ਕਹਿਣਾ ਉੱਧਰ ਨੂੰ ਹੋ ਜਾਣਾ।
ਫੋਨ ਪਤਾ ਪਿੱਛੇ। ਭਾਈ, ਫੋਨ। ਭਾਈ, ਦੇਖੋ ਸਾਹਮਣੇ, ਇੱਧਰ ਦੇਖਿਓ ਸਾਹਮਣੇ। ਇਹ ਭਾਈ ਸਾਈਡ ਤੇ। ਓਕੇ।
ਪ੍ਰਧਾਨ ਜੀ, ਆਓ ਇੱਕ ਮਿੰਟ। ਆਓ ਜੀ, ਤੁਸੀਂ ਕਿੱਥੇ ਪਿੱਛੇ ਪਿੱਛੇ ਆਓ ਜੀ, ਆਓ ਜੀ, ਆਓ ਜੀ।
ਆ ਜਾਓ, ਆ ਜਾਓ। ਆ ਦੇਖੋ ਜੀ, ਆਪਣਾ ਮਾਰਾ।